ਟ੍ਰੇਲਰ ਤਾਂ ਮੈਂ ਅੱਗੇ ਦੱਸ ਰਿਹਾ ਸੀ ਬਾਈ ਨੂੰ ਕਿ ਬਾਲੀਵੁੱਡ ਫਿਲਮ ਦਾ ਵੀ ਅੱਜ ਕੱਲ੍ਹ ਨਹੀਂ ਮਿਲਦਾ ਇੱਦਾਂ ਦੇਖਣ ਨੂੰ।
ਕਿਸੇ ਨੇ ਅੱਜ ਤੱਕ ਅਲਕੋਹਲ ਵਾਲੇ ਬਿਜ਼ਨਸ ਨੂੰ ਟੱਚ ਹੀ ਨਹੀਂ ਕੀਤਾ। ਕੋਈ ਪੰਜਾਬੀ ਫਿਲਮ ਹੀ ਨਹੀਂ ਬਣੀ ਅੱਜ ਤੱਕ। ਕੋਈ ਇਦਾਂ ਦੀ ਫਿਲਮ ਨਹੀਂ ਬਣੀ ਜਿੱਥੇ ਕੋਈ ਕਰੈਕਟਰ ਆਪਣੇ ਪਿਓ ਲਈ ਆਪਣੀ ਜ਼ਿੰਦਗੀ ਦਾਅ ਤੇ ਲਾ ਦਿੰਦਾ।
ਵਰਿੰਦਰ ਜੀ, ਤੁਹਾਨੂੰ ਕਿਵੇਂ ਲੱਗਿਆ? ਤੁਸੀਂ ਦੱਸੋ ਤੁਹਾਡਾ।
ਆਹ ਟ੍ਰੇਲਰ ਤਾਂ ਮੈਂ ਅੱਗੇ ਦੱਸ ਰਿਹਾ ਸੀ ਬਾਈ ਨੂੰ ਕਿ ਬਾਲੀਵੁੱਡ ਫਿਲਮ ਦਾ ਵੀ ਅੱਜ ਕੱਲ੍ਹ ਨਹੀਂ ਮਿਲਦਾ ਇੱਦਾਂ ਦੇਖਣ ਨੂੰ। ਵਧੀਆ ਐਕਸ਼ਨ ਹੈ, ਸਾਰੀ ਕਾਸਟ ਵਧੀਆ, ਘੈਂਟ ਐਕਸ਼ਨ ਕੀਤਾ ਬਾਈ ਨੇ ਐਜ਼ ਆਲਵੇਜ਼, ਤੇ ਵਧੀਆ ਰਿਸਪੌਂਸ ਗਾਣਿਆਂ ਨੂੰ ਵੀ ਦਿੱਤਾ ਸਾਰਿਆਂ ਨੇ। ਉਮੀਦ ਹੈ ਕਿ ਫਿਲਮ ਨੂੰ ਵੀ ਦੇਣਗੇ ਸਾਰੇ, ਪਿਆਰ ਦੇਣਗੇ।
ਤੁਹਾਨੂੰ ਕਿੱਦਾਂ ਲੱਗਿਆ?
ਮੈਨੂੰ ਪਰਸਨਲੀ ਬਹੁਤ ਬਹੁਤ ਸੋਹਣਾ ਲੱਗਿਆ। ਐਂਡ ਇੱਕ ਰਿਕੁਐਸਟ ਹੈ, ਕਿਸੇ you know ਤੁਸੀਂ ਸਟਾਰਟ ਕੀਤਾ ਕਿ ਬਾਲੀਵੁੱਡ ਮੂਵੀ ਤੋਂ ਵੀ ਵਧੀਆ, ਕਿਸੇ ਦੇ ਨਾਲ ਕੰਪੇਅਰ ਨਹੀਂ ਹੋਣੀ ਚਾਹੀਦੀ ਆਰਟ, because ਸਭ ਦੀ ਆਪਣੀ ਕੈਪੇਬਿਲਿਟੀਜ਼ ਹੁੰਦੀਆਂ ਨੇ, ਆਪਣੀ ਸਟਰੈਂਥਸ ਹੁੰਦੀਆਂ ਨੇ ਐਂਡ ਸਭ ਆਪਣੇ ਆਪ ਤੋਂ ਬੈਸਟ ਕਰਨਾ ਚਾਹੁੰਦੇ ਨੇ, ਸੋ ਕੰਪੈਰੀਜ਼ਨ ਨਹੀਂ ਹੋਣਾ ਚਾਹੀਦਾ। That is the only request. ਬਹੁਤ ਸੋਹਣਾ ਹੈ ਟ੍ਰੇਲਰ, ਸਭ ਨੇ ਬਹੁਤ ਮਿਹਨਤ ਕੀਤੀ ਹੈ, ਸਭ ਨੇ ਆਪਣਾ ਬੈਸਟ ਦਿੱਤਾ ਹੈ, ਕੰਪੈਰੀਜ਼ਨ ਨਾ ਕਰੋ, that's it.
ਕਿਆ ਜੀ, ਤੁਸੀਂ ਫਿਲਮ ਬਾਰੇ ਕੁਝ ਦੱਸਣਾ ਚਾਹੋਗੇ?
ਮੈਨੂੰ ਲੱਗਦਾ ਕਿ ਇਹ ਫਿਲਮ ਮੇਰੀ ਜ਼ਿੰਦਗੀ ਦੀ ਬਹੁਤ ਇੰਪੋਰਟੈਂਟ ਤੇ ਅਹਿਮ ਫਿਲਮ ਆ। ਜਦੋਂ ਮੈਂ ਡੈਬਿਊ ਕੀਤਾ ਸੀ ਸ਼ੂਟਰ ਫਿਲਮ ਦੇ ਨਾਲ, ਉਦੋਂ ਮੈਨੂੰ ਨਾ ਜਿੱਦਾਂ ਉਦੋਂ ਮਹਿਸੂਸ ਹੁੰਦਾ ਸੀ, ਉਦਾਂ ਮੈਨੂੰ ਇਸ ਫਿਲਮ ਲਈ ਮਹਿਸੂਸ ਹੁੰਦਾ, ਕਿਉਂਕਿ ਕਦੀ ਵੀ ਫਿਲਮ ਇੱਕ ਬੰਦਾ ਇਕੱਲਾ ਨਹੀਂ ਬਣਾ ਸਕਦਾ। ਉਹ ਉਦੋਂ ਹੀ ਬਣਦੀ ਹੈ ਜਦੋਂ ਸਾਰੇ ਬਹੁਤ ਲਾਜਵਾਬ ਬੰਦੇ ਜੁੜੇ ਹੋਣ। ਸੋ I feel blessed, ਮੈਂ ਲੱਕੀ ਮੰਨਦਾ ਆਪਣੇ ਆਪ ਨੂੰ ਕਿ ਇਸ ਫਿਲਮ ਦੀ ਹਰ ਹਰ ਬੰਦਾ ਟੀਮ ਦਾ ਛੋਟੇ ਤੋਂ ਲੈ ਕੇ ਵੱਡਾ ਤੱਕ ਬਹੁਤ ਕਮਾਲ ਦਾ ਜੁੜਿਆ। ਈਵਨ ਜੇ ਮੈਂ ਪ੍ਰੋਡਿਊਸਰਸ ਦੀ ਗੱਲ ਕਰਾਂ, ਗੌਰਵ ਦੀਕਸ਼ਿਤ ਵੀਰਾ, ਜੱਸੀ ਵੀਰਾ, ਜੈਪ ਸਟੂਡੀਓਜ਼, ਵਰਿੰਦਰ ਬਾਈ, ਉਹਨਾਂ ਦਾ ਗਾਣਾ, ਜੈਸਮੀਨ, ਮਨੀ ਜੀ, ਫਾਇਰ ਫਲੋ, ਕਿਉਂਕਿ ਅਸੀਂ ਸਾਰਿਆਂ ਨੇ ਇੱਕੋ ਇਕੱਠਿਆਂ ਨੇ ਜਰਨੀ ਸ਼ੁਰੂ ਕੀਤੀ ਸੀਗੀ। ਸੋ ਮੈਡਲ ਇਹਨਾਂ ਦੀ ਪਹਿਲੀ ਫਿਲਮ ਸੀ, ਉਹ ਬਹੁਤ ਪਿਆਰ ਮਿਲਿਆ, ਬਹੁਤ ਹੁੰਗਾਰਾ ਮਿਲਿਆ। ਹੁਣ ਸਾਡੀ ਜਰਨੀ ਦੀ ਦੂਸਰੀ ਫਿਲਮ ਹੈ, ਫਾਇਰ ਫਲੋ ਦੀ ਜਰਨੀ ਸ਼ੁਰੂ ਹੋਈ ਹੈ ਇਸ ਫਿਲਮ ਦੇ ਨਾਲ। ਸੋ ਉਹਨਾਂ ਨੂੰ ਉਹਨਾਂ ਗਾਣਿਆਂ ਦਾ ਰਿਸਪੌਂਸ ਮਿਲ ਰਿਹਾ। ਸੋ I think ਜਦੋਂ ਸਾਰੀ ਟੀਮ ਗਰੋ ਕਰਦੀ ਆ ਤਾਂ ਉਹ ਮੈਜੀਕਲ ਚੀਜ਼ ਹੁੰਦੀ ਆ, ਉਹ ਪ੍ਰਮਾਤਮਾ ਦੀ ਕਿਰਪਾ ਹੁੰਦੀ ਆ ਜਦੋਂ ਸਾਰੇ ਬੰਦੇ ਵੱਖ-ਵੱਖ ਜਗ੍ਹਾ ਦੇ ਉੱਤੇ ਗਰੋ ਕਰ ਰਹੇ ਆ। ਸੋ ਜਦੋਂ ਸਾਰੀ ਟੀਮ ਤਰੱਕੀ ਕਰ ਰਹੀ ਹੈ, it means ਕਿ ਫਿਲਮ ਵਰਕ ਕਰੂਗੀ।
ਆਮ ਫਿਲਮਾਂ 'ਚ ਆਪਾਂ ਪੰਜਾਬੀ ਦੇਖੀਆਂ ਜਾਂਦੀਆਂ ਨੇ, ਆਮ ਫਿਲਮਾਂ ਨਾਲੋਂ ਇਸ ਦੇ ਵਿੱਚ ਕੀ ਵੱਖ ਦੇਖਣ ਨੂੰ ਹੈ ਜੀ?
ਤੇ ਜੇ ਤੁਸੀਂ ਟ੍ਰੇਲਰ ਦੇਖਿਆ ਹੋਵੇ, ਮੈਨੂੰ ਇੱਦਾਂ ਲੱਗਦਾ ਕਿ ਕਿਸੇ ਨੇ ਅੱਜ ਤੱਕ ਅਲਕੋਹਲ ਵਾਲੇ ਬਿਜ਼ਨਸ ਨੂੰ ਟੱਚ ਹੀ ਨਹੀਂ ਕੀਤਾ। ਕੋਈ ਪੰਜਾਬੀ ਫਿਲਮ ਹੀ ਨਹੀਂ ਬਣੀ ਅੱਜ ਤੱਕ। ਕੋਈ ਇਦਾਂ ਦੀ ਫਿਲਮ ਨਹੀਂ ਬਣੀ ਜਿੱਥੇ ਕੋਈ ਕਰੈਕਟਰ ਆਪਣੇ ਪਿਓ ਲਈ ਆਪਣੀ ਜ਼ਿੰਦਗੀ ਦਾਅ ਤੇ ਲਾ ਦਿੰਦਾ। ਸੋ ਇਹ ਜਿਹੜਾ ਬਾਦਸ਼ਾਹ ਆ, ਉਹ ਇਹ ਕਹਿੰਦਾ ਕਿ ਇਹ ਦੁਨੀਆ ਮੇਰੇ ਪਿਓ ਅੱਗੇ ਝੁਕੂਗੀ ਤੇ ਝੁਕਾਊਂਗਾ ਮੈਂ। ਸੋ ਇਹ ਜਿਹੜਾ ਉਹਦਾ ਕੌਨਫੀਡੈਂਸ ਆ, ਇਹ ਹਰ ਪੁੱਤ ਦੇ ਵਿੱਚ ਹੁੰਦਾ ਆਪਣੇ ਪਿਓ ਲਈ, ਕਿਉਂਕਿ ਉਹ ਹਰ ਪੁੱਤ ਇਹ ਚਾਹੁੰਦਾ ਕਿ ਉਹਦੇ ਪਿਓ ਦਾ ਕੱਦ ਸਾਰੀ ਦੁਨੀਆ 'ਚ ਹੋਵੇ। ਸੋ ਉਹਨੂੰ ਉਹਦੇ ਲਈ ਜੋ ਵੀ ਕਰਨਾ ਪਊਗਾ ਜਾਂ ਕਰਨਾ ਪੈਂਦਾ, ਉਹ ਕਰਦਾ।
ਜਾਂ ਬਈ, ਤੁਸੀਂ ਬਾਕੀ ਫਿਲਮਾਂ ਨਾਲੋਂ ਇਸ 'ਚ ਵੱਖ
ਵਰਿੰਦਰ ਜੀ, ਤੁਹਾਨੂੰ ਕਿਵੇਂ ਲੱਗਿਆ? ਤੁਸੀਂ ਦੱਸੋ ਤੁਹਾਡਾ।
ਆਹ ਟ੍ਰੇਲਰ ਤਾਂ ਮੈਂ ਅੱਗੇ ਦੱਸ ਰਿਹਾ ਸੀ ਬਾਈ ਨੂੰ ਕਿ ਬਾਲੀਵੁੱਡ ਫਿਲਮ ਦਾ ਵੀ ਅੱਜ ਕੱਲ੍ਹ ਨਹੀਂ ਮਿਲਦਾ ਇੱਦਾਂ ਦੇਖਣ ਨੂੰ। ਵਧੀਆ ਐਕਸ਼ਨ ਹੈ, ਸਾਰੀ ਕਾਸਟ ਵਧੀਆ, ਘੈਂਟ ਐਕਸ਼ਨ ਕੀਤਾ ਬਾਈ ਨੇ ਐਜ਼ ਆਲਵੇਜ਼, ਤੇ ਵਧੀਆ ਰਿਸਪੌਂਸ ਗਾਣਿਆਂ ਨੂੰ ਵੀ ਦਿੱਤਾ ਸਾਰਿਆਂ ਨੇ। ਉਮੀਦ ਹੈ ਕਿ ਫਿਲਮ ਨੂੰ ਵੀ ਦੇਣਗੇ ਸਾਰੇ, ਪਿਆਰ ਦੇਣਗੇ।
ਤੁਹਾਨੂੰ ਕਿੱਦਾਂ ਲੱਗੀ ਪਰਸਨਲੀ?
ਮੈਨੂੰ ਪਰਸਨਲੀ ਬਹੁਤ ਬਹੁਤ ਸੋਹਣਾ ਲੱਗਿਆ ਐਂਡ ਇੱਕ ਰਿਕੁਐਸਟ ਹੈ, ਕਿਸੇ ਤੁਸੀਂ ਸਟਾਰਟ ਕੀਤਾ ਕਿ ਬਾਲੀਵੁੱਡ ਮੂਵੀ ਤੋਂ ਵੀ ਵਧੀਆ, ਕਿਸੇ ਦੇ ਨਾਲ ਕੰਪੇਅਰ ਨਹੀਂ ਹੋਣੀ ਚਾਹੀਦੀ ਆਰਟ, because ਸਭ ਦੀ ਆਪਣੀ ਕੈਪੇਬਿਲਿਟੀਜ਼ ਹੁੰਦੀਆਂ ਨੇ, ਆਪਣੀ ਸਟਰੈਂਥਸ ਹੁੰਦੀਆਂ ਨੇ ਐਂਡ ਸਭ ਆਪਣੇ ਆਪ ਤੋਂ ਬੈਸਟ ਕਰਨਾ ਚਾਹੁੰਦੇ ਨੇ, ਸੋ ਕੰਪੈਰੀਜ਼ਨ ਨਹੀਂ ਹੋਣਾ ਚਾਹੀਦਾ। That is the only request. ਬਹੁਤ ਸੋਹਣਾ ਹੈ ਟ੍ਰੇਲਰ, ਸਭ ਨੇ ਬਹੁਤ ਮਿਹਨਤ ਕੀਤੀ ਹੈ, ਸਭ ਨੇ ਆਪਣਾ ਬੈਸਟ ਦਿੱਤਾ ਹੈ, ਕੰਪੈਰੀਜ਼ਨ ਨਾ ਕਰੋ, that's it.
ਕਿਆ ਜੀ, ਤੁਸੀਂ ਫਿਲਮ ਬਾਰੇ ਕੁਝ ਦੱਸਣਾ ਚਾਹੋਗੇ ਜੀ?
ਮੈਨੂੰ ਲੱਗਦਾ ਕਿ ਇਹ ਫਿਲਮ ਮੇਰੀ ਜ਼ਿੰਦਗੀ ਦੀ ਬਹੁਤ ਇੰਪੋਰਟੈਂਟ ਤੇ ਅਹਿਮ ਫਿਲਮ ਆ। ਜਦੋਂ ਮੈਂ ਡੈਬਿਊ ਕੀਤਾ ਸੀ ਸ਼ੂਟਰ ਫਿਲਮ ਦੇ ਨਾਲ, ਉਦੋਂ ਮੈਨੂੰ ਨਾ ਜਿੱਦਾਂ ਉਦੋਂ ਮਹਿਸੂਸ ਹੁੰਦਾ ਸੀ, ਉਦਾਂ ਮੈਨੂੰ ਇਸ ਫਿਲਮ ਲਈ ਮਹਿਸੂਸ ਹੁੰਦਾ, ਕਿਉਂਕਿ ਕਦੀ ਵੀ ਫਿਲਮ ਇੱਕ ਬੰਦਾ ਇਕੱਲਾ ਨਹੀਂ ਬਣਾ ਸਕਦਾ। ਉਹ ਉਦੋਂ ਹੀ ਬਣਦੀ ਹੈ ਜਦੋਂ ਸਾਰੇ ਬਹੁਤ ਲਾਜਵਾਬ ਬੰਦੇ ਜੁੜੇ ਹੋਣ। ਸੋ I feel blessed, ਮੈਂ ਲੱਕੀ ਮੰਨਦਾ ਆਪਣੇ ਆਪ ਨੂੰ ਕਿ ਇਸ ਫਿਲਮ ਦੀ ਹਰ ਹਰ ਬੰਦਾ ਟੀਮ ਦਾ ਛੋਟੇ ਤੋਂ ਲੈ ਕੇ ਵੱਡਾ ਤੱਕ ਬਹੁਤ ਕਮਾਲ ਦਾ ਜੁੜਿਆ। ਈਵਨ ਜੇ ਮੈਂ ਪ੍ਰੋਡਿਊਸਰਸ ਦੀ ਗੱਲ ਕਰਾਂ, ਗੌਰਵ ਦੀਕਸ਼ਿਤ ਵੀਰਾ, ਜੱਸੀ ਵੀਰਾ, ਜੈਪ ਸਟੂਡੀਓਜ਼, ਵਰਿੰਦਰ ਬਾਈ, ਉਹਨਾਂ ਦਾ ਗਾਣਾ, ਜੈਸਮੀਨ, ਮਨੀ ਜੀ, ਫਾਇਰ ਫਲੋ, ਕਿਉਂਕਿ ਅਸੀਂ ਸਾਰਿਆਂ ਨੇ ਇੱਕੋ ਇਕੱਠਿਆਂ ਨੇ ਜਰਨੀ ਸ਼ੁਰੂ ਕੀਤੀ ਸੀਗੀ। ਸੋ ਮੈਡਲ ਇਹਨਾਂ ਦੀ ਪਹਿਲੀ ਫਿਲਮ ਸੀ, ਉਹ ਬਹੁਤ ਪਿਆਰ ਮਿਲਿਆ, ਬਹੁਤ ਹੁੰਗਾਰਾ ਮਿਲਿਆ। ਹੁਣ ਸਾਡੀ ਜਰਨੀ ਦੀ ਦੂਸਰੀ ਫਿਲਮ ਹੈ, ਫਾਇਰ ਫਲੋ ਦੀ ਜਰਨੀ ਸ਼ੁਰੂ ਹੋਈ ਹੈ ਇਸ ਫਿਲਮ ਦੇ ਨਾਲ। ਸੋ ਉਹਨਾਂ ਨੂੰ ਉਹਨਾਂ ਗਾਣਿਆਂ ਦਾ ਰਿਸਪੌਂਸ ਮਿਲ ਰਿਹਾ। ਸੋ I think ਜਦੋਂ ਸਾਰੀ ਟੀਮ ਗਰੋ ਕਰਦੀ ਆ ਤਾਂ ਉਹ ਮੈਜੀਕਲ ਚੀਜ਼ ਹੁੰਦੀ ਆ, ਉਹ ਪ੍ਰਮਾਤਮਾ ਦੀ ਕਿਰਪਾ ਹੁੰਦੀ ਆ ਜਦੋਂ ਸਾਰੇ ਬੰਦੇ ਵੱਖ-ਵੱਖ ਜਗ੍ਹਾ ਦੇ ਉੱਤੇ ਗਰੋ ਕਰ ਰਹੇ ਆ। ਸੋ ਜਦੋਂ ਸਾਰੀ ਟੀਮ ਤਰੱਕੀ ਕਰ ਰਹੀ ਹੈ, it means ਕਿ ਫਿਲਮ ਵਰਕ ਕਰੂਗੀ।
ਤੇ ਆਮ ਫਿਲਮਾਂ 'ਚ ਆਪਾਂ ਪੰਜਾਬੀ ਦੇਖੀਆਂ ਜਾਂਦੀਆਂ ਨੇ, ਆਮ ਫਿਲਮਾਂ ਨਾਲੋਂ ਇਸ ਦੇ ਵਿੱਚ ਕੀ ਵੱਖ ਦੇਖਣ ਨੂੰ ਹੈ ਜੀ?
ਤੇ ਜੇ ਤੁਸੀਂ ਟ੍ਰੇਲਰ ਦੇਖਿਆ ਹੋਵੇ, ਮੈਨੂੰ ਇੱਦਾਂ ਲੱਗਦਾ ਕਿ ਕਿਸੇ ਨੇ ਅੱਜ ਤੱਕ ਅਲਕੋਹਲ ਵਾਲੇ ਬਿਜ਼ਨਸ ਨੂੰ ਟੱਚ ਹੀ ਨਹੀਂ ਕੀਤਾ। ਕੋਈ ਪੰਜਾਬੀ ਫਿਲਮ ਹੀ ਨਹੀਂ ਬਣੀ ਅੱਜ ਤੱਕ, ਕੋਈ ਇਦਾਂ ਦੀ ਫਿਲਮ ਨਹੀਂ ਬਣੀ ਜਿੱਥੇ ਕੋਈ ਕਰੈਕਟਰ ਆਪਣੇ ਪਿਓ ਲਈ ਆਪਣੀ ਜ਼ਿੰਦਗੀ ਦਾਅ ਤੇ ਲਾ ਦਿੰਦਾ। ਸੋ ਇਹ ਜਿਹੜਾ ਬਾਦਸ਼ਾਹ ਆ, ਉਹ ਇਹ ਕਹਿੰਦਾ ਕਿ ਇਹ ਦੁਨੀਆ ਮੇਰੇ ਪਿਓ ਅੱਗੇ ਝੁਕੂਗੀ ਤੇ ਝੁਕਾਊਂਗਾ ਮੈਂ। ਸੋ ਇਹ ਜਿਹੜਾ ਉਹਦਾ ਕੌਨਫੀਡੈਂਸ ਆ, ਇਹ ਹਰ ਪੁੱਤ ਦੇ ਵਿੱਚ ਹੁੰਦਾ ਆਪਣੇ ਪਿਓ ਲਈ, ਕਿਉਂਕਿ ਉਹ ਹਰ ਪੁੱਤ ਇਹ ਚਾਹੁੰਦਾ ਕਿ ਉਹਦੇ ਪਿਓ ਦਾ ਕੱਦ ਸਾਰੀ ਦੁਨੀਆ 'ਚ ਹੋਵੇ। ਸੋ ਉਹਨੂੰ ਉਹਦੇ ਲਈ ਜੋ ਵੀ ਕਰਨਾ ਪਊਗਾ ਜਾਂ ਕਰਨਾ ਪੈਂਦਾ, ਉਹ ਕਰਦਾ।
ਜਾਂ ਬਈ ਤੁਸੀਂ ਬਾਕੀ ਫਿਲਮਾਂ ਨਾਲੋਂ ਇਸ 'ਚ ਵੱਖ।